ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਾਰੀ ਹੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਤੇ ਭਗਤ ਕਬੀਰ ਜੀ ਦੇ ਜਨਮ ਦਿਹਾੜੇ ਅਤੇ ਗੁਰੂ ਸਾਹਿਬਾਂ ਦੇ ਪ੍ਰਕਾਸ਼ ਦਿਹਾੜੇ ਦੇ ਮੁੱਖ ਰੱਖਦਿਆਂ ਆਪਾਂ ਸਾਰੀ ਸੰਗਤ ਜੁੜ ਕਰਕੇ ਬੈਠੇ ਹਾਂ। ਆਪ ਸਾਰੀ ਹੀ ਸੰਗਤ ਨੂੰ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸੋ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਕੁਝ ਬੇਨਤੀ ਹੈ, ਆਪ ਜੀ ਨੇ ਵਿਸ਼ੇਸ਼ ਧਿਆਨ ਦੇਣਾ ਅਤੇ ਸੋ ਜਿਹੜੀ ਸੰਗਤ ਲੰਗਰ ਦੇ ਵਿੱਚ ਵੀ, ਉਹਨਾਂ ਨੂੰ ਵੀ ਬੇਨਤੀ, ਆਪ ਜੀ ਵੀ ਧਿਆਨ ਦਿਓ ਕਿ ਜੋ ਪਿਛਲੇ ਵੀਕ ਆਪ ਜੀ ਸੰਗਤ ਭਲੀ ਭਾਂਤ ਜਾਣੂ ਹੋ, ਜੋ ਇੱਥੇ ਘਟਨਾ ਵਾਪਰੀ ਸੀ ਆਪਣੇ ਗੁਰਦੁਆਰਾ ਸਾਹਿਬ ਵਿਖੇ। ਸੋ ਮਹਾਰਾਜ ਦੀ ਦਇਆ ਨਾਲ ਉਸ ਸਮੇਂ ਜਿਹੜੇ ਆਪਣੇ ਇੱਥੇ ਵੀਰ ਸੰਗਤ ਖਾਸ ਤੌਰ ਤੇ ਇੱਥੇ ਮੌਜੂਦ ਸੀ, ਉਹਨਾਂ ਨੇ ਬਹੁਤ ਹੀ ਸਹਿਯੋਗ ਦਿੱਤਾ ਕਮੇਟੀ ਦਾ, ਕਿਉਂਕਿ ਕੁਝ ਨੌਜਵਾਨਾਂ ਦੇ ਮਨਾਂ 'ਚ ਹੀ ਕਿ ਇਹ ਇੱਥੇ ਕੀ ਕਰ ਰਿਹਾ ਹੈ, ਹੱਥੋਂ ਪਾਈ ਵਾਲੇ ਕੰਮ ਤੇ ਵੀ ਜਾ ਸਕਦੇ ਸੀ, ਪਰ ਸੰਗਤ ਨੇ ਬੜਾ ਸਹਿਯੋਗ ਦਿੰਦੇ ਹੋਏ ਬੜੇ ਧੀਰਜ ਦੇ ਨਾਲ ਸਾਰੇ ਮਸਲੇ ਨੂੰ ਦੇਖਿਆ। ਗੁਰਦੁਆਰਾ ਸਾਹਿਬ ਵੱਲੋਂ ਉਸ ਤੇ FIR ਦਰਜ ਕਰਵਾਈ ਗਈ, ਕਿਉਂਕਿ ਇੱਥੇ ਉਸ ਟਾਈਮ ਤੇ ਲਗਭਗ ਤਿੰਨ ਤੋਂ ਚਾਰ ਗੁਰਦੁਆਰਾ ਸਾਹਿਬ ਕਮੇਟੀ ਮੈਂਬਰ ਵੀ ਮੌਜੂਦ ਸਨ। ਜਦੋਂ ਉਹ ਆਇਆ ਹੀ ਆ ਇੱਥੇ ਗੁਰਦੁਆਰਾ ਸਾਹਿਬ ਵਿਖੇ, ਤਾਂ ਉਦੋਂ ਹੀ ਨੌਜਵਾਨਾਂ ਨੇ ਗੁਰਦੁਆਰਾ ਸਾਹਿਬ ਵੱਲੋਂ ਜੋ ਪੁਲਿਸ ਨੂੰ ਫੋਨ ਕਰ ਦਿੱਤਾ ਗਿਆ ਸੀ ਅਤੇ ਮੌਕੇ ਤੇ ਪੁਲਿਸ ਨੇ ਇੱਥੇ ਪਹੁੰਚ ਕਰਕੇ ਉਹਨੂੰ ਗ੍ਰਿਫਤਾਰ ਕੀਤਾ, ਕਿਉਂਕਿ ਉਹਨੇ ਜੋ ਵੀ ਹਰਕਤ ਕੀਤੀ ਹੈ ਉਹ ਅਨਲੀਗਲ ਹੈ, ਬਿਨਾਂ ਪਰਮਿਸ਼ਨ ਤੋਂ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਸੋ ਉਸ ਤੇ FIR ਦਰਜ ਹੈ, ਕੇਸ ਚੱਲ ਰਿਹਾ ਹੈ ਅਤੇ ਜਿਵੇਂ ਗਾਂਹ ਦੀ ਵੀ ਅਪਡੇਟ ਹੋਊਗੀ, ਆਪ ਸਾਰੀ ਸੰਗਤ ਦੇ ਵਿੱਚ ਆਪਾਂ ਰੱਖਾਂਗੇ। ਇਹ ਬੇਨਤੀ ਜੋ ਉਸ ਸਮੇਂ ਦੀ ਹੈ। ਅਤੇ ਦੂਸਰੀ ਕਿ ਆਪਾਂ ਬਹੁਤ ਨੌਜਵਾਨਾਂ ਨੇ ਉਹ ਵੀਡੀਓ ਬਣਾ ਬਣਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅਪਲੋਡ ਕੀਤੀਆਂ, ਕਿਉਂਕਿ ਇਹ ਵੀ ਇੱਕ ਰਾਜਨੀਤੀ ਦਾ ਹਿੱਸਾ ਹੋਇਆ ਕਰਦੇ ਹਨ। ਕਿਉਂਕਿ ਜਦੋਂ ਆਪਾਂ ਫੇਮਸ ਹੋਣਾ ਹੋਵੇ ਨਾ, ਕੋਈ ਇਹੋ ਜਿਹਾ ਕਾਰਜ ਕਰ ਦਈਏ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਫਿਰ ਵੀਡੀਓ ਵਾਇਰਲ ਹੁੰਦੀਆਂ ਤੇ ਬਹੁਤ ਦੂਰ ਤੱਕ ਇਹ ਵੀਡੀਓ ਜਾਂਦੀ ਹੈ। ਉਸ ਇਨਸਾਨ ਨੇ ਆਪਣੇ ਅਕਾਊਂਟ ਤੋਂ ਵੀਡੀਓ ਡਿਲੀਟ ਕਰ ਦਿੱਤੀ ਗਈ ਪੁਲਿਸ ਦੇ ਕਹਿਣ ਤੇ, ਪਰ ਆਪਣੇ ਨੌਜਵਾਨਾਂ ਨੇ, ਸਾਡੇ ਬੱਚਿਆਂ ਨੇ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਕਿੰਨੀ ਉਹਦੀ ਵੀਡੀਓ ਵਾਇਰਲ ਕੀਤੀ। ਇਹ ਵੀ ਇੱਕ ਬਹੁਤ ਮਾੜੀ ਗੱਲ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਆਪਣੇ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਵਾਇਰਲ ਕਰ ਰਹੇ ਹਾਂ, ਆਪਾਂ ਨੂੰ ਧਿਆਨ ਦੇਣ ਦੀ ਲੋੜ ਆ।
ਥੱਲੇ ਵੀ ਲਿਖ ਕੇ ਵੀ ਲਾ ਦਿੱਤਾ ਹੈ। ਆਪ ਸੰਗਤ ਨੂੰ ਗੁਰਦੁਆਰਾ ਸਾਹਿਬ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਇਕੱਠ ਹੁੰਦਾ ਹੈ, ਚਾਹੇ ਲੰਗਰ ਹਾਲ ਦੇ ਵਿੱਚ ਹੋਵੇ, ਚਾਹੇ ਦਰਬਾਰ ਦੇ ਵਿੱਚ ਹੋਵੇ ਅਤੇ ਚਾਹੇ ਥੱਲੇ ਰਸੋਈ ਦੇ ਵਿੱਚ ਜਿੱਥੇ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ, ਸਾਡੀਆਂ ਭੈਣਾਂ ਨੂੰ ਵੀ ਬੇਨਤੀ ਹੈ, ਵੀਰਾਂ ਨੂੰ ਵੀ ਕਿ ਆਪ ਜੀ ਪਰਹੇਜ਼ ਕਰੋ, ਵੀਡੀਓ ਵਾਇਰਲ ਨਾ ਕਰੋ, ਕਿਉਂਕਿ ਫਿਰ ਤੁਹਾਡੇ ਅਕਾਊਂਟ ਤੋਂ ਵੀਡੀਓ ਚੱਕ ਕੇ ਉਹ ਫਿਰ ਸੋਸ਼ਲ ਮੀਡੀਆ ਤੇ ਦਿਖਾ ਕੇ ਆਪਣਾ ਕਿੰਤੂ ਪਰੰਤੂ ਜਿੱਥੇ ਹੋ ਰਿਹਾ ਹੈ ਤਾਂ ਆਪਾਂ ਨੂੰ ਮੁਸਲਮਾਨਾਂ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਜੇ ਕੋਈ ਹਰਕਤ ਹੋਰ ਕਰਦਾ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਵੀ ਮੁਸਲਮਾਨ ਹੀ ਹੈ। ਆਪਣੀ ਜ਼ਿਆਦਾ ਕਮੀ ਇਸ ਵਿੱਚ ਆਪਣੀ ਹੈ ਕਿ ਆਪਾਂ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਕਰਦੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਹੋਣੇ ਹਨ। ਤੇ ਜੇ ਆਪਾਂ ਕਹੀਏ ਗੁਰਦੁਆਰਾ ਸਾਹਿਬ ਦੀ ਕਮੇਟੀ ਇਕੱਲੀ ਕਰੇਗੀ, ਨਹੀਂ, ਕਿਉਂਕਿ ਗੁਰਦੁਆਰਾ ਸਾਹਿਬ ਸਾਰੇ ਸਮੁੱਚੇ ਖਾਲਸੇ ਦਾ ਹੈ, ਸੰਗਤ ਦਾ ਹੈ, ਸੰਗਤ ਦਾ ਸਹਿਯੋਗ ਚਾਹੀਦਾ ਹੈ। ਇਹ ਬੇਨਤੀ ਆਪ ਜੀ ਨੇ ਜ਼ਰੂਰ ਪ੍ਰਵਾਨ ਕਰਨੀ ਕਿ ਸੋਸ਼ਲ ਮੀਡੀਆ ਤੇ ਇਹੋ ਜਿਹਾ ਕੋਈ ਵੀ ਆਪਾਂ ਕਾਰਜ ਨਾ ਕਰੀਏ। ਰੱਬ ਨਾ ਕਰੇ ਗਾਂਹ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਆਪ ਜੀ ਨੇ ਇਸ ਚੀਜ਼ ਤੋਂ ਸੁਚੇਤ ਰਹਿਣਾ ਕਿ ਫੋਟੋਗ੍ਰਾਫੀ, ਵੀਡੀਓ ਕੋਈ ਵੀ ਇਹੋ ਜਿਹਾ ਨਹੀਂ ਆਪਾਂ ਕਰਨਾ। ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਅਤੇ ਇਸ ਤੋਂ ਘਟਨਾ ਤੋਂ ਬਾਅਦ ਜੋ ਸਾਡੇ ਸਤਿਕਾਰਯੋਗ ਭਾਈ ਅਮਰੀਕ ਸਿੰਘ ਜੀ ਸਪੇਨ ਦੇ ਵਿੱਚ, ਆਪਾਂ ਆਮ ਹੀ ਉਹਨਾਂ ਨੂੰ ਦੇਖਦੇ ਹਾਂ, ਜਿਨ੍ਹਾਂ ਨੇ ਮਨੁੱਖਤਾ ਦੇ ਭਲੇ ਲਈ ਜੋ ਪਿੱਛੇ ਜੋ ਸਮਾਂ ਵਾਪਰਿਆ ਸੀ ਸਪੇਨ ਤੇ ਬੜੇ ਵੱਡੇ ਕਾਰਜ ਕੀਤੇ। ਉਹਨਾਂ ਨੇ ਵੀ ਇਸ ਪੱਖ ਤੋਂ ਲੈ ਕੇ ਸਪੇਨ, ਚਾਹੇ ਫਰਾਂਸ ਹੋਵੇ, ਚਾਹੇ ਹੋਰ ਯੂਰਪ ਦੀਆਂ ਕੰਟਰੀਆਂ ਹੋਣ, ਉਹਨਾਂ ਨੇ ਪੂਰਨ ਸਹਿਯੋਗ ਦਿੱਤਾ ਹੈ ਆਪਣੇ ਗੁਰਦੁਆਰਾ ਸਾਹਿਬ ਨੂੰ ਕਿ ਜਿੱਥੇ ਵੀ ਲੋੜ ਪੈਂਦੀ ਹੈ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੇ ਹਾਂ। ਅਤੇ ਪੁਰਤਗਾਲ ਦੇ ਵੀ ਕੁਝ ਨੌਜਵਾਨ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਹਨ, ਉਹਨਾਂ ਨੇ ਵੀ ਆਪਣੇ ਤੌਰ ਤੇ ਗੁਰਦੁਆਰਾ ਸਾਹਿਬ ਨੂੰ ਸਹਿਯੋਗ ਦਿੰਦੇ ਹੋਏ ਸੰਗਤ ਨੂੰ ਬੇਨਤੀ ਕੀਤੀ। ਸੋ ਆਪ ਜੀ ਨੇ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ, ਕਿਉਂਕਿ ਸਾਰਿਆਂ ਦੇ ਨਾਲ ਰਲ ਕੇ ਹੀ ਕਾਰਜ ਹੁੰਦੇ ਹਨ। ਅਤੇ ਕਿਉਂਕਿ ਸਾਰਿਆਂ ਦੇ ਨਾਲ ਰਲ ਕੇ ਹੀ ਕਾਰਜ ਹੁੰਦੇ ਹਨ। ਅਤੇ ਦੂਸਰੀ ਬੇਨਤੀ ਸੰਗਤ ਜੀ, ਜੋ 1 ਜਨਵਰੀ 2023 ਨੂੰ ਜੋ ਮਸੰਦਾਂ ਵੱਲੋਂ ਇੱਥੇ ਘਟਨਾ ਵਾਪਰੀ ਸੀ, ਆਪ ਭਲੀ ਭਾਂਤ ਜਾਣੂ ਹੋ, 2023 1 ਜਨਵਰੀ ਨੂੰ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਭਾਈ ਸੰਦੀਪ ਸਿੰਘ ਜੀ ਜੋ ਇੱਥੇ ਸੇਵਾਵਾਂ ਨਿਭਾ ਕੇ ਗਏ ਹਨ, ਉਹਨਾਂ ਤੇ ਵੀ ਅਟੈਕ ਹੋਇਆ ਸੀ ਤੇ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੇ ਇਹ ਪਹਿਲ ਕੀਤੀ ਸੀ ਕਿ ਜਿਹੜਾ ਇਹ ਕੇਸ ਸੀ, ਇਹ ਜੋ ਉਸ ਸਮੇਂ ਵਰਤਾਰਾ ਵਰਤਿਆ ਸੀ, ਸੰਗਤ ਨੂੰ ਜਾਗਰੂਕ ਕੀਤਾ ਅਤੇ ਸਾਰੀ ਹੀ ਸੰਗਤ ਨੂੰ ਇਸ ਚੀਜ਼ ਦਾ ਪਤਾ ਲੱਗਾ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਉਹ ਜਿਹੜਾ, ਕਿਉਂਕਿ ਸੰਗਤ ਅਕਸਰ ਹੀ ਪੁੱਛਦੀ ਰਹਿੰਦੀ ਹੈ ਕਿ ਭਾਈ ਉਸ ਕੇਸ ਦਾ ਕੀ ਬਣਿਆ, ਉਹ ਕੇਸ ਚੱਲ ਰਿਹਾ ਹੈ, ਉਹਦੀਆਂ ਤਰੀਕਾਂ ਪੈ ਰਹੀਆਂ ਹਨ। ਅਤੇ ਜਿਹੜੀ ਖਾਸ ਬੇਨਤੀ ਸੰਗਤ ਜੀ ਆਪ ਜੀ ਨੂੰ ਕਰਨੀ ਹੈ ਕਿ 24 ਮਾਰਚ 2025, ਆ ਜਿਹੜਾ ਲੰਘ ਕੇ ਗਿਆ ਪਿੱਛੇ, ਜਿਹੜੀ ਇਹ ਕੇਸ ਚੱਲ ਰਿਹਾ ਉਹਦੀ ਪੇਸ਼ੀ ਸੀ ਕੋਰਟ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਮੈਂਬਰ ਸਾਹਿਬਾਨ ਅਤੇ ਹੋਰ ਸਾਰੇ ਸਿੰਘ ਉੱਥੇ ਪਹੁੰਚੇ ਸਨ ਅਤੇ ਜਦੋਂ ਪੇਸ਼ੀ ਦੇ ਸਮੇਂ ਵਕੀਲ ਤੋਂ ਸਾਨੂੰ ਇਹ ਚੀਜ਼ ਸਾਹਮਣੇ ਆਈ, ਪਤਾ ਲੱਗੀ ਕਿ ਜਿਹੜਾ ਇਹ ਕੇਸ ਆਰੰਭ ਕੀਤਾ ਸੀ ਭਾਈ ਸੰਦੀਪ ਸਿੰਘ ਜੀ ਹੁਣਾਂ ਨੇ, ਤੋ ਪਤਾ ਨਹੀਂ ਕਿਉਂ, ਕੀ ਕਾਰਨ ਬਣਿਆ, ਉਹਨਾਂ ਨੇ ਇਹ ਕੇਸ ਵਾਪਸ ਲੈ ਲਿਆ। ਮਾੜੀ ਗੱਲ ਹੈ ਵੈਸੇ। ਇਹ ਵਾਪਸ ਕੇਸ ਲੈ ਕੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਦੋ ਤਿੰਨ ਵਾਰੀ ਮੇਲ ਵੀ ਕੀਤੀ ਗਈ ਹੈ, ਕਿਉਂਕਿ ਸੰਗਤ ਪੁੱਛਦੀ ਹੈ ਕੇਸ ਦਾ। ਸੋ ਮਾਫੀ ਬਖਸ਼ਿਓ, ਥੋੜਾ ਜਿਹਾ ਸਿਹਤ, ਗਲਾ ਖਰਾਬ ਹੈ, ਤਾਂ ਆਵਾਜ਼ ਇਦਾਂ। ਸੋ ਸੰਗਤ ਨੇ ਵੀ ਕਈ ਵਾਰ ਪੁੱਛਿਆ ਫਿਰ, ਕਿਉਂਕਿ ਹੁਣ ਜਿਹੜੀ ਮੌਜੂਦਾ ਕਮੇਟੀ ਹੋਵੇ ਉਹਨਾਂ ਦਾ ਜਵਾਬ ਦੇਣ ਦਾ ਫਰਜ਼ ਬਣਦਾ ਹੈ ਜੇ ਸੰਗਤ ਪੁੱਛਦੀ ਹੈ। ਤਾਂ ਭਾਈ ਸੰਦੀਪ ਸਿੰਘ ਹੁਣਾਂ ਨੂੰ ਗੁਰਦੁਆਰਾ ਸਾਹਿਬ ਦੇ ਮੇਲ ਕੀਤੀ ਗਈ, ਭਾਈ ਸਾਹਿਬ ਜੀ, ਇਹਦਾ ਕੀ ਕਾਰਨ ਹੈ ਕਿ ਤੁਸੀਂ ਜਿਹੜਾ ਇਹ ਕੇਸ ਹੈ ਉਹ ਵਾਪਸ ਲੈ ਲਿਆ ਹੈ? ਪਰ ਉਹਨਾਂ ਦਾ ਕੋਈ ਵੀ ਹਜੇ ਤੱਕ ਰਿਪਲਾਈ ਨਹੀਂ ਆਇਆ, ਨਾ ਉਹਨਾਂ ਨੇ ਪਹੁੰਚ ਹੀ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਨਾਲ ਸੰਪਰਕ ਕਰਨ ਦੀ। ਸੋ ਕਿਉਂਕਿ ਸੰਗਤ ਨੂੰ ਦੱਸਣਾ ਜ਼ਰੂਰੀ ਸੀ ਕਿ ਕੇਸ ਕਿੱਥੇ ਕੁ ਖੜਾ ਹੈ। ਇਹ 24 ਤਰੀਕ ਨੂੰ ਜਿਹੜੀ ਪੇਸ਼ੀ ਸੀ, ਉਸ ਸਮੇਂ ਵਕੀਲ ਤੋਂ ਇਹ ਚੀਜ਼ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਅਤੇ ਜੋ ਭਾਈ ਸਾਹਿਬ ਜਿਹੜੀ ਇਹਨਾਂ ਨੇ ਅਕਤੂਬਰ 2024 ਦੇ ਵਿੱਚ ਇੱਥੋਂ ਸੇਵਾ ਮੁਕਤ ਹੋਏ ਸਨ, ਬੜੇ ਹੀ ਸਤਿਕਾਰ ਭਾਵ ਦੇ ਨਾਲ ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ, ਅਤੇ ਦਸੰਬਰ ਤੱਕ ਉਹਨਾਂ ਦਾ ਜੋ ਟੈਕਸ ਅਤੇ ਤਨਖਾਹ ਦਾ ਪ੍ਰੋਪਰ ਗੁਰਦੁਆਰਾ ਸਾਹਿਬ ਵੱਲੋਂ ਉਹਨਾਂ ਨੂੰ ਦਿੱਤੀ ਗਈ ਆ ਤੇ ਬੜਾ ਮਾਣ ਸਤਿਕਾਰ ਗੁਰਦੁਆਰਾ ਸਾਹਿਬ ਵੱਲੋਂ ਅਤੇ ਸੰਗਤ ਵੱਲੋਂ ਉਹਨਾਂ ਨੂੰ ਮਿਲਿਆ ਸੀ। ਤੇ ਪਰ ਉਹਨਾਂ ਨੇ ਇਹ ਕੀ ਕਾਰਨ ਬਣਿਆ, ਇਹ ਉਹੀ ਦੱਸ ਸਕਦੇ ਹਨ। ਤੇ ਜਿਵੇਂ ਵੀ ਕੋਈ ਗਾਂਹ ਅਪਡੇਟ ਇਹੋ ਜਿਹੀ ਆਵੇਗੀ, ਆਪ ਸੰਗਤ ਨੂੰ ਸੁਚੇਤ ਕੀਤਾ ਜਾਵੇਗਾ, ਦੱਸਿਆ ਜਾਵੇਗਾ, ਤਾਂ ਜੋ ਸੰਗਤ ਨੂੰ ਵੀ ਪਤਾ ਲੱਗ ਸਕੇ ਕਿ ਇਸ ਦੀ ਪੈਰਵਾਈ ਕਿੱਥੇ ਕੁ ਚੱਲ ਰਹੀ ਹੈ। ਸੋ ਇਹ ਬੇਨਤੀ ਸੰਗਤ ਜੀ ਆਪ ਜੀ ਨੇ ਪ੍ਰਵਾਨ ਕਰਨੀ, ਜੋ ਆਪ ਜੀ ਨੂੰ ਦੋ ਤਿੰਨ ਬੇਨਤੀਆਂ ਕੀਤੀਆਂ ਹਨ, ਇਹਨਾਂ ਤੇ ਗੌਰ ਕਰਨਾ ਤੇ ਸੋਸ਼ਲ ਮੀਡੀਆ ਦਾ ਖਾਸ ਕਰਕੇ ਆਪ ਜੀ ਨੇ ਧਿਆਨ ਰੱਖਣਾ, ਇਹੋ ਜਿਹੀ ਵੀਡੀਓ ਵਗੈਰਾ ਆਪਾਂ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟਾਂ ਤੇ ਨਾ ਪਾਈਏ। ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਸਾਡੇ ਅਤੀ ਸਤਿਕਾਰਯੋਗ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਇਹ ਕਥਾ ਦੁਆਰਾ ਆਪ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।